Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣੇ ਦੇ ਇਸ ਵਕਤ ਜੋ ਸੁਖਦੇਵ ਥਾਪਰ ਜੀ ਦੇ ਨਿਵਾਸ ਸਥਾਨ ਤੇ ਮੌਜੂਦ ਆ, ਜਿੱਥੇ ਕਿ ਉਹਨਾਂ ਦਾ ਜਨਮ ਹੋਇਆ ਸੀਗਾ। ਅੱਜ ਉਹਨਾਂ ਦਾ ਜਨਮ ਦਿਨ ਹੈ। ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਨਿਵਾਸ ਸਥਾਨ ਤੇ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਲੋਕ ਨੇ ਜੋ ਨਤਮਸਤਕ ਹੋਣ ਆ ਰਹੇ ਨੇ, ਮੱਥੇ ਟੇਕਣ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੋ ਇੱਥੇ ਸੁਖਦੇਵ ਥਾਪਰ ਜੀ ਦਾ ਜੰਮਪਲ ਹੈ, ਉਹਨਾਂ ਦਾ ਘਰ ਹੈ, ਜੋ ਇਤਿਹਾਸਿਕ ਧਰੋਹਰ ਹੈ ਇਹ, ਜੋ ਭਾਰਤ ਦੇ ਦੇਸ਼ ਦੀ ਇਹ ਇੱਕ ਜੋ ਖਾਸ ਧਰੋਹਰ ਹੈ, ਜਿੱਥੇ ਕਿ ਜੋ ਸੁਖਦੇਵ ਥਾਪਰ ਜੀ ਦਾ ਜਨਮ ਹੋਇਆ ਸੀ। ਸੋ ਉਹਨਾਂ ਦੇ ਘਰ ਦਿਖਾਵਾਂਗੇ ਅੱਜ। ਉਹਨਾਂ ਦਾ ਇਹ ਘਰ ਹੈ ਜਿੱਥੇ ਕਿ ਬਚਪਨ ਦੇ ਵਿੱਚ ਉਹ ਖੇਡਦੇ ਹੋਣਗੇ, ਜਿੱਥੇ ਕਿ ਉਹਨਾਂ ਨੇ ਆਪਣਾ ਬਚਪਨ ਗੁਜ਼ਾਰਿਆ ਹੋਇਆ ਸੰਘਰਸ਼ ਤੋਂ ਪਹਿਲਾਂ। ਜੋ ਜੇ ਗੱਲ ਕਰੀਏ ਉਹਨਾਂ ਦੇ ਸੰਘਰਸ਼ ਦੀ, ਤਾਂ ਸੰਘਰਸ਼ ਜੋ ਉਹਨਾਂ ਦਾ ਹੈ, ਜੋ ਭਾਰਤ ਦੀ ਆਜ਼ਾਦੀ ਦੇ ਵਿੱਚ ਜਿਹੜੀ ਆਹੂਤੀ ਹੈ ਉਹਨਾਂ ਦੀ, ਉਹ ਕਦੀ ਵੀ ਨਹੀਂ ਭੁਲਾਈ ਜਾ ਸਕਦੀ। ਦੇਖੋ ਕਿ ਘਰ ਹੈ ਜੋ ਅੱਜ ਵੀ ਉਸੇ ਤਰੀਕੇ ਦੇ ਨਾਲ ਜੋ ਸਾਂਭ ਸੰਭਾਲ ਕੀਤੀ ਹੋਈ ਹੈ, ਓਰੀਜਨਲੀ ਜੋ ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਹੀ ਰੱਖਿਆ ਹੋਇਆ ਹੈ, ਕੋਈ ਵਾਧੂ ਬਦਲਾਵ ਨਹੀਂ ਕੀਤੇ ਗਏ ਇਸ ਘਰ ਦੇ ਵਿੱਚ। ਦੇਖ ਸਕਦੇ ਹੋ ਕਿ ਇਹ ਉਹੀ ਘਰ ਹੈ ਜਿੱਥੇ ਕਿ ਸੁਖਦੇਵ ਥਾਪਰ, ਜੋ ਭਾਰਤ ਦੇ ਇਤਿਹਾਸ ਦਾ ਇੱਕ ਅਭਿੰਨ ਅੰਗ ਨੇ, ਜੋ ਇਹ ਉਹ ਹਿੱਸਾ ਹੈ ਭਾਰਤ ਦੇ ਇਤਿਹਾਸ ਦਾ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਕਦੇ ਵੀ ਜੋ ਮਿਟਾਇਆ ਨਹੀਂ ਜਾ ਸਕਦਾ। ਦੇਖੋ, ਉਸੇ ਤਰੀਕੇ ਨਾਲ ਹੀ ਬਣੇ ਹੋਏ ਹੈ, ਛੋਟੇ ਛੋਟੇ ਕਮਰੇ ਬਣੇ ਹੋਏ ਆ। ਉੱਪਰ ਜੋ ਬਾਲਿਆਂ ਵਾਲੀ ਛੱਤ ਹੈ, ਅਜੇ ਵੀ ਉਸੇ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਹੋਈ ਹੈ। ਸੋ ਬਹੁਤ ਅੱਛੇ ਤਰੀਕੇ ਦੇ ਨਾਲ ਪਰਿਵਾਰ ਦੇ ਵੱਲੋਂ ਜੋ ਇਸ ਨੂੰ ਸੰਭਾਲਿਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਜੋ ਦਰਵਾਜ਼ੇ ਨੇ, ਉਸੇ ਤਰੀਕੇ ਦੇ ਨਾਲ ਲੱਕੜ ਦੇ ਦਰਵਾਜ਼ੇ ਨੇ। ਜੋ ਛੋਟੇ ਛੋਟੇ ਕਮਰੇ ਬਣਾਏ ਹੋਏ ਨੇ, ਇਹਨਾਂ ਹੀ ਕਮਰਿਆਂ ਦੇ ਵਿੱਚ ਸੁਖਦੇਵ ਥਾਪਰ ਜੀ ਕਿਸੇ ਸਮੇਂ ਦੇ ਵਿੱਚ ਰਹਿੰਦੇ ਹੋਣਗੇ। ਸੋ ਇਹ ਉਹਨਾਂ ਦਾ ਕਮਰਾ ਹੈ ਜਿੱਥੇ ਉਹ ਰਹਿੰਦੇ ਸੀ। ਉਹਨਾਂ ਦੀ ਤਸਵੀਰ ਇੱਥੇ ਮੌਜੂਦ ਹੈ। ਦੇਖ ਸਕਦੇ ਹੋ ਕਿ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੀ ਜੋ ਇਹ ਜਨਮ ਸਥਾਨ ਹੈ, ਨੌਘਰਾ, ਜੋ ਕਿ ਚੌੜੇ ਬਾਜ਼ਾਰ ਦੇ ਨਜ਼ਦੀਕ ਹੈ ਲੁਧਿਆਣਾ ਦੇ। ਤਾਂ ਇਹ ਉਹਨਾਂ ਦੀ ਤਸਵੀਰ ਹੈ। ਉਹਨਾਂ ਦੇ ਮਾਤਾ ਜੀ ਦੀ ਤਸਵੀਰ ਵੀ ਉਹਨਾਂ ਦੇ ਕੋਲ ਹੈ, ਸੁਖਦੇਵ ਕੀ ਮਾਂ ਰਲੀ ਬਾਈ। ਦੇਖ ਸਕਦੇ ਹੋ ਕਿ ਤਸਵੀਰ ਉਹਨਾਂ ਦੀ ਇੱਥੇ ਮੌਜੂਦ ਹੈ ਔਰ ਜੋ ਲੋਕ ਨੇ, ਲੋਕ ਆ ਰਹੇ ਨੇ ਇੱਥੇ, ਮੱਥੇ ਟੇਕਣ ਆ ਰਹੇ ਨੇ, ਨਤਮਸਤਕ ਹੋ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜੋ ਘਰ ਬਣਿਆ ਹੋਇਆ ਹੈ, ਉਸੇ ਤਰੀਕੇ ਦੇ ਨਾਲ ਇਸ ਨੂੰ ਰੱਖਿਆ ਹੋਇਆ ਹੈ ਜਿਸ ਤਰੀਕੇ ਦੇ ਨਾਲ ਪਹਿਲਾਂ ਸੀ, ਕੋਈ ਖਾਸ ਬਦਲਾਵ ਨਹੀਂ ਕੀਤਾ ਹੋਇਆ। ਸੋ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਆ ਰਹੇ ਪਏ ਨੇ। ਇਤਿਹਾਸ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਖਾਸ ਗੱਲ ਇਹ ਹੈ ਕਿ ਅੱਜ ਇਸ ਮੌਕੇ ਤੇ ਜੋ ਸਕੂਲਾਂ ਦੇ ਬੱਚੇ ਵੀ ਆ ਰਹੇ ਨੇ, ਸਕੂਲਾਂ ਦੇ ਬੱਚੇ ਇੱਥੇ ਪਹੁੰਚ ਰਹੇ ਨੇ, ਇੱਥੇ ਆ ਕੇ ਆਪਣੇ ਜੋ ਕੁਰਬਾਨੀਆਂ ਨੇ ਸ਼ਹੀਦਾਂ ਦੀਆਂ, ਉਹਨਾਂ ਨੂੰ ਯਾਦ ਕਰ ਰਹੇ ਨੇ। ਸੋ ਬਹੁਤ ਇੱਕ ਅੱਛੀ ਤਸਵੀਰ ਹੈ, ਕਿਉਂਕਿ ਇਸ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਇਤਿਹਾਸ ਦੇ ਵਿੱਚ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਕਿ ਇਤਿਹਾਸ ਦੇ ਵਿੱਚ ਕੀ ਹੋਇਆ ਸੀ, ਕਿਸ ਤਰ੍ਹਾਂ ਆਜ਼ਾਦੀ ਮਿਲੀ, ਕੌਣ-ਕੌਣ ਇਸ ਆਜ਼ਾਦੀ ਦੀ ਜੰਗ ਦੇ ਵਿੱਚ ਜੋ ਆਪਣੀ ਆਹੂਤੀਆਂ ਦਿੰਦਾ ਸੀਗਾ। ਸੋ ਇਸ ਕਰਕੇ ਬੱਚੇ ਵੀ ਇੱਥੇ ਆਉਂਦੇ ਨੇ, ਇੱਕ ਪੂਰਾ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਵਾ। ਇਸ ਪ੍ਰੋਗਰਾਮ ਦੇ ਆਯੋਜਨ ਦੇ ਵਿੱਚ ਵੱਡੀ ਵੱਡੀ ਸ਼ਖਸੀਅਤਾਂ ਵੀ ਭਾਗ ਲੈਂਦੀਆਂ ਨੇ।
ਵੱਡੇ ਵੱਡੇ ਪੋਲੀਟੀਕਲ ਲੀਡਰਸ ਆਉਂਦੇ ਨੇ, ਸਕੂਲਾਂ ਦੇ ਟੀਚਰਸ ਆਉਂਦੇ ਨੇ, ਸਟੂਡੈਂਟਸ ਆਉਂਦੇ ਨੇ। ਇੱਥੇ ਆ ਕੇ ਇਤਿਹਾਸ ਨਾਲ ਜੁੜੀ ਹੋਈਆਂ ਜੋ ਕਹਾਣੀਆਂ ਨੇ, ਉਹਨਾਂ ਨੂੰ ਨਾਟਕ ਦੇ ਵਜੋਂ ਸਟੇਜ ਦੇ ਉੱਤੇ ਪਰਫਾਰਮ ਵੀ ਕਰਦੇ ਨੇ ਔਰ ਬੜੇ ਹੀ ਅੱਛੇ ਤਰੀਕੇ ਦੇ ਨਾਲ ਇਹ ਸਾਰਾ ਜੋ ਸਿਸਟਮ ਇੱਥੇ ਚੱਲਦਾ ਪਿਆ। ਔਰ ਇਤਿਹਾਸ ਹੈ ਜੋ ਅੱਜ ਵੀ ਇੱਥੇ ਮੌਜੂਦ ਹੈ, ਜੋ ਭਾਰਤ ਦੇਸ਼ ਦਾ ਉਹ ਹਿੱਸਾ ਜਿਸ ਦੇ ਕਰਕੇ ਦੇਸ਼ ਨੂੰ ਆਜ਼ਾਦੀ ਮਿਲੀ, ਯਾਨੀ ਕਿ ਜੇਕਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਨੂੰ ਫਾਂਸੀ ਨਾ ਹੁੰਦੀ ਤੇ ਅੱਜ ਇਸ ਦੇਸ਼ ਦੇ ਵਿੱਚ ਆਜ਼ਾਦੀ ਦਾ ਉਹ ਜੋ ਖੂਨ ਦੇ ਵਿੱਚ ਜੋਸ਼ ਉਹ ਨਹੀਂ ਮਿਲਣਾ ਸੀ, ਕਿਉਂਕਿ ਜਦੋਂ ਉਹਨਾਂ ਨੂੰ ਜੋ ਫਾਂਸੀ ਦਿੱਤੀ ਗਈ, ਉਸ ਤੋਂ ਬਾਅਦ ਜੋ ਲਹਿਰ ਇੰਨੀ ਤੇਜ਼ ਚੱਲੀ ਸੀ ਕਿ ਅੰਗਰੇਜ਼ਾਂ ਨੂੰ ਘੁਟਨੇ ਟੇਕਣ ਤੇ ਮਜਬੂਰ ਕਰ ਦਿੱਤਾ ਗਿਆ ਸੀ। ਸੋ ਭਗਤ ਸਿੰਘ, ਰਾਜਗੁਰੂ, ਸੁਖਦੇਵ, ਸੋ ਇਹ ਤਿੰਨ ਜਣੇ ਸੀ ਜਿਨ੍ਹਾਂ ਦੇ ਸ਼ਹਾਦਤ ਤੋਂ ਬਾਅਦ ਭਾਰਤ ਦੇਸ਼ ਦੀ ਲੜਾਈ ਦੇ ਵਿੱਚ ਇੱਕ ਨਵਾਂ ਜੋਸ਼ ਪੈ ਗਿਆ ਸੀ। ਆਜ਼ਾਦੀ ਦੀ ਲੜਾਈ ਦੇ ਵਿੱਚ ਆਪਣੀ ਜ਼ਿੰਦਗੀ ਦੀ ਆਹੂਤੀ ਪਾ ਕੇ ਇਸ ਲੜਾਈ ਨੂੰ ਸਫਲ ਬਣਾਉਣ ਵਾਲੇ ਸੁਖਦੇਵ ਥਾਪਰ, ਭਗਤ ਸਿੰਘ, ਰਾਜਗੁਰੂ। ਸੋ ਬੜਾ ਹੀ ਅੱਛਾ ਲੱਗਿਆ ਇਸ ਪਰਿਵਾਰ ਦੇ ਵਿੱਚ, ਜਿਸ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਉਹ ਰਹਿ ਰਹੇ ਸੀ, ਉਸ ਘਰ ਦੇ ਵਿੱਚ ਆ ਕੇ ਤੇ ਨਤਮਸਤਕ ਹੋ ਕੇ ਮੱਥਾ ਟੇਕ ਕੇ ਬੜਾ ਅੱਛਾ ਲੱਗਿਆ ਔਰ ਸ਼ਹੀਦਾਂ ਦੀ ਉਸ ਤਾਕਤ ਨੂੰ, ਜੋ ਸ਼ਹੀਦਾਂ ਦੇ ਉਸ ਬਲੀਦਾਨ ਨੂੰ ਯਾਦ ਕਰਕੇ ਜੋ ਬਹੁਤ ਅੱਛਾ ਲੱਗਾ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।